ਥੋੜੀ ਬੇਸਿਕ ਇਨਫੋਰਮੇਸ਼ਨ ਸੀ, ਉਹਦੇ ਬੇਸਿਸ ਤੇ ਆਪਾਂ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਉਸ ਬੇਸਿਸ ਤੇ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਪੁਲਿਸ ਦੇ ਨਾਲ ਘੇਰਾ ਪਾ ਕੇ ਇਹਨਾਂ ਨੂੰ ਅਸੀਂ ਕੈਪਚਰ ਕੀਤਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਵੇਖੋ ਆਪਣੀ ਜਾਨ ਜੋਖਮ 'ਚ ਪਾ ਕੇ ਇੱਕ ਕ੍ਰਿਮੀਨਲ ਨੂੰ ਫੜਨਾ ਹੈ।
ਸੁਖਰਾਜ ਲੈ ਜਾ।
ਉੱਤੇ ਕਾ ਯਾਰ।
ਦੇ ਦੇ, ਦੇ ਦੇ, ਉੱਪਰ ਦੇ ਦੇ।
ਆ ਦੇਤੀ।
ਲੈ ਜਾ ਸੁਖਰਾਜ, ਲੈ ਜਾ।
ਜੋੜ ਉੱਤੇ ਜੋੜ ਕੇ।
ਆਈ।
ਠੀਕ ਆ, ਆਰਾਮ ਨਾਲ ਸਰ, ਮਾੜੀ ਛੱਤ।
ਉਹ ਲਾਈਟ ਪਰੇ ਨੂੰ ਰੱਖੋ, ਲਾਈਟ।
ਬਾਈ ਥਾਂ ਕੱਢ ਦੋ ਬਾਰੀ।
ਪ੍ਰਭ ਕਾਮਯਾਬ ਹੋ ਗਿਆ।
ਸਰ, ਹੈਗੀ ਬਾਰੀ, ਹੈਗੀ ਬਾਰੀ ਥਾਂ ਦੀ ਇੰਨੇ ਚ ਵਿੱਥ ਹੈਗੀ ਸਿਰ ਤੋਂ।
ਤੂੰ ਗੰਦ ਪਾਇਆ।
ਇਹ ਫੜਾਓ ਤਾਂ।
ਭਾਜੀ ਆ ਵੈਪਨ ਫੜਾ ਦੋ, ਵੈਪਨ, ਵੈਪਨ।
ਆ ਫੜੋ, ਸ਼ਾਰਟ ਕਰੋ।
ਆ ਫੜਿਓ ਜੀ। ਸਾਡੇ ਆਪਣੇ ਹੀ ਆ।
ਅੱਛਾ, ਫੇਰ ਠੀਕ
ਇਹ ਆਪਣੇ ਆਪਣੇ ਆ।
ਉਹ ਵੀ ਜ਼ਰੂਰੀ ਹੈ ਇਹ ਤੋਂ ਬਿਨਾਂ ਹੀ ਵਾਪਸ ਕਿੱਥੇ, ਦੂਜੇ ਕਿੱਥੇ ਨੇ?
ਤੂੰ ਚੱਲ ਜਾ।
ਨਹੀਂ, ਆਪੇ ਲੈ ਲੈਣੇ।
ਆਫ ਕਰ, ਆਫ ਕਰ, ਇੱਕ ਆਫ ਕਰ ਦਿਓ ਉਹਨੂੰ।
ਥੋੜੀ ਬੇਸਿਕ ਇਨਫੋਰਮੇਸ਼ਨ ਸੀ, ਉਹਦੇ ਬੇਸਿਸ ਤੇ ਆਪਾਂ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਉਸ ਬੇਸਿਸ ਤੇ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਪੁਲਿਸ ਦੇ ਨਾਲ ਘੇਰਾ ਪਾ ਕੇ ਇਹਨਾਂ ਨੂੰ ਅਸੀਂ ਕੈਪਚਰ ਕੀਤਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਵੇਖੋ ਆਪਣੀ ਜਾਨ ਜੋਖਮ 'ਚ ਪਾ ਕੇ ਇੱਕ ਕ੍ਰਿਮੀਨਲ ਨੂੰ ਫੜਨਾ ਇੱਕ ਬੜੀ ਵੱਡੀ ਗੱਲ ਸੀ।
ਡੈਫੀਨਿਟਲੀ, ਚਲੋ ਸਾਡਾ ਫਰਜ਼ ਹੈ ਜੀ, ਬੀਇੰਗ ਪੁਲਿਸ ਆਫੀਸਰ, ਕੋਈ ਵੀ ਕ੍ਰਿਮੀਨਲ ਹੈ ਜਿਹਨੇ ਸ਼ਹਿਰ 'ਚ ਇੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ ਤਾਂ ਡੈਫੀਨਿਟਲੀ ਉਹਨੂੰ ਅਸੀਂ ਕਾਬੂ ਤੇ ਕਰਨਾ ਹੀ ਹੈ ਹਰ ਹਾਲ 'ਚ।
ਜੀ ਬਿਲਕੁਲ ਸਰ, ਇਹ ਜਾਣਕਾਰੀ ਕਿਸ ਤਰੀਕੇ ਨਾਲ ਪ੍ਰਾਪਤ ਹੋਈ, ਕਿੱਥੇ ਬੈਠੇ ਨੇ?
ਸਰ, ਇਹ ਸੀਕ੍ਰੇਟ ਸੋਰਸਸ ਹੁੰਦੇ ਆ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਠੀਕ।
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਨਹੀਂ, ਉਹ ਡਿਸਕਲੋਜ਼ ਨਹੀਂ ਹੈਗਾ ਮੁਹੱਲੇ ਦਾ। ਤੁਸੀਂ ਵੀ ਉੱਥੇ ਸਾਰੇ ਮੀਡੀਆ ਦੇ ਮੌਕੇ ਤੇ ਮੌਜੂਦ ਸੀ। ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ। ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਮੁਸ਼ੱਕਤ ਤੇ ਜੀ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤਾਂ ਹਰ ਕੰਮ 'ਚ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ?
ਇਹ 2, ਡੇਢ ਦੋ ਘੰਟਾ ਚੱਲਿਆ ਜੀ।
ਤੇ ਸਰ, ਕਿੰਨੇ ਫੜੇ ਗਏ ਜੀ?
ਪੰਜ ਬੰਦੇ ਫੜੇ ਜੀ।
ਤੇ ਕੁਝ ਬਰਾਮਦ ਹੋਇਆ ਤਾਂ ਉਹਨਾਂ?
ਪੰਜ ਬੰਦੇ ਜੀ, ਇੱਕ ਸ਼ਾਇਦ ਵੈਪਨ ਹੈਗਾ ਜੀ।
ਸਰ, ਕਿਹੜੀ ਕਿਹੜੀ
ਸਾਰੇ ਲੋਕਲ ਹੀ ਨੇ ਬਟਾਲੇ ਦੇ? ਸਾਰੇ ਲੋਕਲ ਹੀ ਨੇ ਬਟਾਲੇ ਦੇ?
ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਔਰ 20 ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀਆਂ।
ਵਾਰਦਾਤਾਂ ਕਾਫੀ ਨੇ, ਉਹ ਆਪਣੇ ਜਿਹੜੀਆਂ ਸ਼ਹਿਰ ਦੀ ਤੁਹਾਨੂੰ ਪਤਾ ਕਿ ਜਿਹੜੀਆਂ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਮੇਨਲੀ ਵਾਂਟਡ ਹੈਗੇ ਨੇ ਸਾਨੂੰ, ਤੇ ਅਸੀਂ ਬਾਕੀ ਪੁੱਛ ਗਿੱਛ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ।
ਮੈਂ ਥੋੜਾ ਪਿੱਛੇ, ਮੈਂ ਥੋੜਾ ਛੋੜ ਲੈਣਾ।
ਪਿੱਛੇ ਪਿੱਛੇ ਪਿੱਛੇ।
ਦੇਖੋ, ਇਹਨਾਂ ਨੂੰ ਜਾਣਦੇ ਹੋ?
4, 5।
4, 5।